ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਹੀ ਬੂਰੇ ਰੰਗ ਦੀ ਮੱਝ ਦਿਖਾ ਰਹੇ ਹਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਜੀ ਆਪਣਾ।
ਮੇਰਾ ਨਾਮ ਜੀਤੀ ਪੰਡਤ, ਪਿੰਡ ਹੰਡਿਆਇਆ।
ਨਾਮ ਜੀ ਜੀਤੀ ਪੰਡਤ, ਪਿੰਡ ਹੰਡਿਆਇਆ ਤੇ ਮੋਬਾਈਲ ਨੰਬਰ ਕਿੰਨਾ?
ਹਾਂ, ਕੋਠੇ ਚੁੰਗਾ ਦੇ।
ਕੋਠੇ ਚੁੰਗਾ ਨੇ ਚ ਆਪਣਾ ਘਰ ਪੈ ਜਾਂਦਾ।
ਹਾਂ, ਸਾਹਮਣੇ ਆਨੰਦ ਪੋਲਟਰੀ ਫਾਰਮ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਤੇ 6239097924।
62390 97924।
97924। 24।
ਜਿਹੜੀ ਆਪਾਂ ਸਕਰੀਨ ਤੇ ਬੂਰੀ ਝੋਟੀ ਦੇਖੀ ਨੇ, ਕੈ ਦਿਨਾਂ ਦਾ ਸੂਆ ਜੀ ਇਹਦਾ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਹੈ ਤੇ ਹੁਣ ਹਾਜ਼ਰ ਦੁੱਧ ਕਿੰਨਾ ਕਾ ਬੋਲੀ ਕਹਿ ਦੀ ਆਪਾਂ?
ਦੁੱਧ ਇਸ ਵੇਲੇ 11 ਕੁ ਕਿਲੋ ਬੋਲਾ ਤਿਆਰ ਹਾਂ, 11।
11 ਕੁ ਕਿਲੋ ਬੋਲੀ ਤੋਂ ਸਟਾਰਟਿੰਗ ਕੀਤੀ ਹੈ। ਕਿੰਨਾ ਕੁ ਦੁੱਧ ਦੇਣ ਦੀ ਉਮੀਦ ਹੈ ਇਹਦੀ?
ਇਹ 15 ਕਿਲੋ ਦੁੱਧ ਆਰਾਮ ਨਾਲ ਦਊ ਜੀ।
ਦੋਸਤੋ, 11 ਕਿਲੋ ਬੋਲੀ ਮੰਨ ਲਓ, ਦੁੱਧ ਮੰਨ ਲਓ, ਤੀਜਾ ਦਿਨ ਸੂਈ ਨਾ। ਮਗਰ ਬੱਚਾ ਕੀ ਹੈ ਜੀ?
ਮਗਰ ਕੱਟੀ ਆ ਵੀਰੇ।
ਕੱਟੀ ਹੈ।
ਮਗਰ ਦੋਸਤੋ ਕੱਟੀ ਹੈ। ਗਗਨ ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਸਵੇਰ ਦੀ ਚਵਾਈ ਪ੍ਰੋਪਰ 6 ਵਜੇ ਦੇ ਲਗਭਗ ਹੋਈ ਹੋਈ ਆ। ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਤਕਰੀਬਨ 3 ਦੇ ਲਗਭਗ ਦਾਗਾ। ਟਾਈਮ ਤੋਂ ਟਾਈਮ ਵੀਰ ਕਹਿੰਦਾ ਆਪਣੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਚੋ ਕੇ ਤਸੱਲੀ ਕਰਕੇ 11 ਕਿਲੋ ਦੁੱਧ ਕੰਡੇ ਵਾਲਾ ਮਿਣਨ ਵਾਲਾ ਹੈਗਾ। ਦੋਸਤੋ, ਕਹਿਣ ਕਹਾਉਣ ਨੂੰ 14 15 ਕਹਿ ਦੀ, ਉਹਦਾ ਕੋਈ ਫਾਇਦਾ ਨਹੀਂ, ਬਾਕੀ ਤੁਹਾਨੂੰ ਆਪ ਨੂੰ ਹੀ ਪਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗਗਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਬੂਰੀ ਝੋਟੀ, ਮੁੱਠੀ ਵਾਲਾ ਨਿਖੜਵਾ ਥਣ ਤੇ ਕੰਪੈਕਟ ਅਡਰ ਤੇ ਚੋਣ ਚਵਾਜ ਵੀਰ ਕਹਿੰਦਾ ਹੈਗੀ ਐਨ ਇੱਕ ਨੰਬਰ। ਦੋਸਤੋ, ਡੇਅਰੀ ਦਾ ਕੰਮ ਹੈ ਵੀਰਾਂ ਦਾ। ਆਹ ਦੇਖ ਸਕਦੇ ਹੋ ਦੋਸਤੋ, ਸਿੰਗ ਸੰਗਾਰ ਦੀ ਬਿਲਕੁਲ ਲੈਣ ਰੀਜਨਲ, ਕੋਈ ਬਣਾਵਟ ਨਹੀਂ ਸਿੰਗ ਤੇ, ਰੀਜਨਲ ਜੈਨੂਇਨ। ਦੂਜਾ ਸੂਆ ਸੂਈ ਹੋਈ ਆ, ਤੀਜਾ ਦਿਨ ਸੂਈ ਨੂੰ ਤੇ ਮਾਂਗਰ ਕੱਟੀ ਆ ਤੇ ਚੋਣ ਚਵਾਜ ਇੱਕ ਨੰਬਰ ਆਈ।
ਇੱਕ ਨੰਬਰ ਹੈ ਜੀ, ਇੱਕ ਨੰਬਰ।
ਦੋਸਤੋ, ਚੋਣ ਚਵਾਚ ਹੈਗੀ ਇੱਕ ਨੰਬਰ। ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜਰੂਰ ਕੰਟੈਕਟ ਕਰ ਸਕਦੇ। ਤੇ ਗਗਨ, ਚਬਾਈ ਚ ਪੋਲੀ ਹੈ ਵੀਰੇ?
ਬਾਲੀ ਖਰੀ ਵੀਰੇ, ਤੇ ਸਾਹਮਣੇ ਬੱਚੇ ਹੀ ਲੱਗ ਜਾਂਦਾ।
ਲਾ ਕੇ ਬੱਚਾ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਚਵਾਈ ਚ ਹੈਗੀ ਆ ਪੋਲੀ। ਸਵੇਰ ਦੀ ਚਵਾਈ 6 ਵਜੇ ਹੋਈ ਹੋਈ ਹੈ ਜੀ।
ਹਾਂ, 6 ਵਜੇ ਬਸ।
ਦੋਸਤੋ, ਸਵੇਰ ਦੀ ਚਵਾਈ ਵੀਰ ਕਹਿੰਦਾ ਹੋਈ ਹੋਈ ਹੈ 6 ਵਜੇ। ਚਵਾਈ ਵੀਰ ਕਹਿੰਦਾ ਜਿਹੋ ਜਿਹਾ ਥਣ ਲੱਗਿਆ ਉਹੋ ਜਿਹੀ ਚਵਾਈ ਹੈ। ਆਮ ਦਰਮਿਆਨੀਆਂ ਮੱਝਾਂ ਦੇ ਕੱਦ ਹੁੰਦੇ ਨੇ ਜਿਹੜੇ, ਓਡਾ ਕੱਦ ਆ। ਡੇਅਰੀ 'ਚ ਤੁਹਾਨੂੰ ਆਪ ਨੂੰ ਪਤਾ ਵੀ ਮਾੜੀ ਮੈਂਹ ਨਹੀਂ ਲੱਗਦੀ। ਦੂਜੇ ਸੂਏ ਦੋਸਤੋ 15 ਕਿਲੋ ਦੁੱਧ ਜੈਨੂਇਨ ਮੱਝ ਨੇ ਦੇ ਦੇਣਾ, ਕਿਉਂਕਿ ਚੋਣ ਚਵਾ ਦੀ ਵੀਰ ਕਹਿੰਦਾ ਇੱਕ ਨੰਬਰ ਆ ਤੇ ਥਣ ਲੇਵੇ ਦੀ ਹੈਗੀ ਆ ਬਿਲਕੁਲ ਸਾਫ਼, ਰੀਜਨਲ ਦੂਜਾ ਸੂਆ ਤੇ ਚੰਗਾ ਕੱਦ ਕਾਠ, ਸੀਲ ਸੰਤ, ਠੰਡੇ ਸੁਭਾਅ ਵਾਲੀ ਝੋਟੀ ਆ। ਜੇ ਕਿਸੇ ਮੇਰੇ ਵੀਰ ਦੀ ਦੋਸਤੋ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਗਗਨ ਨਾਲ ਜਰੂਰ ਕੰਟੈਕਟ ਕਰ ਸਕਦੇ ਹੋ। ਤੇ ਗਗਨ, ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਵੀਰੇ ਆਪਣਾ।
6239097924 ਜੀ।
62390 97 97924।
924।
ਪਿੰਡ ਹੰਡਿਆਇਆ, ਕੋਠੇ ਚੁੰਗਾ, ਨੇੜੇ ਗੁਰਦੁਆਰਾ ਅੜੀਸਰ ਸਾਹਿਬ ਲੋਕੇਸ਼ਨ ਬਾਈਆਂ ਦੀ ਹੈਗੀ। ਜਿਹਨੂੰ ਮਰਜ਼ੀ ਆ ਜਾਓ, ਜੀਤੀ ਪੰਡਤ ਕਾ ਨੌਰਾ ਪੁੱਛ ਕੇ।
ਦੋਸਤੋ, ਬੱਚਾ ਪ੍ਰੋਪਰ ਤੁਹਾਨੂੰ ਆਪਾਂ ਚੱਟਦੀ ਦਿਖਾਤੀ ਮੱਝ ਤੇ ਕੱਟੀ ਦੁੱਧ ਚੁੰਗਦੀ ਦਿਖਾਤੀ। ਵਿੱਚ ਵੀਰਾਂ ਦੇ ਫੋਨ ਮੈਸੇਜ ਆਉਂਦੇ ਰਹਿੰਦੇ ਨੇ ਵੀ ਬੱਚਾ ਚੁੰਗਦੀ ਦਿਖਾਇਆ ਕਰੋ। ਦੋਸਤੋ, ਸਾਰੀਆਂ ਹੀ ਫੈਸਿਲਿਟੀਆਂ ਮੱਝ 'ਚ ਹੈਗੀਆਂ, ਬੱਚਾ ਚੱਟਦੀ ਆ, ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਹੈ, ਕੋਈ ਡਰਦੀ ਕਰਦੀ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਨੇ ਘਰੇ ਰੱਖਣ ਵਾਲੇ ਨੇ, ਦੁੱਧ ਪੀਣ ਵਾਲੇ ਨੇ ਬੂਰੀ ਝੋਟੀ ਲੈਣੀ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰ ਲਿਓ। ਰੇਟ ਜੈਨੂਅਨ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਤੇ ਗਗਨ, ਬੱਚਾ ਬੰਨ ਕੇ ਵੀਰੇ ਧਾਰਾਂ ਮਾਰ ਕੇ ਦਿਖਾ ਦੇ।
ਮੜੀ ਆ ਜਾਣ ਦੋ ਵੀਰੇ, ਗੱਡ ਤੋਂ ਕਰ ਲੈ।
ਦੋਸਤੋ, ਪਸਮਾ ਚ ਆ ਗਈ ਮੱਝ, ਆਹ ਦੇਖ ਸਕਦੇ ਹੋ ਖਾਲੀ ਬਾਲਟੀ, ਬਿਲਕੁਲ 2-2.5 ਕਿਲੋ ਦੁੱਧ ਆਪਾਂ ਤੁਹਾਨੂੰ ਚਵਾ ਕੇ ਦਿਖਾਵਾਂਗੇ। ਥਣ ਪਸਮਾ ਬਹੁਤ ਸੋਹਣਾ ਕੱਢਿਆ ਹੈਗਾ, ਬਾਕੀ ਸੀਲ ਠੰਡੀ ਹੈਗੀ, ਵੱਡੀ ਗੱਲ ਆ। ਧੱਕਾ ਦੇ ਕੇ ਵੀਰ ਕਹਿੰਦਾ ਸਾਈਡ ਤੇ ਕਰਨੀ ਪੈਂਦੀ ਹੈ, ਲੱਤ ਛਾੜ ਵਾਲਾ ਕੋਈ ਕੰਮ ਨਹੀਂ, ਧਾਰ ਪ੍ਰੋਪਰ ਲੈਂਦੀ ਹੈਗੀ। ਸੂਆ ਇਹਦੇ ਨਾਲ ਦੂਜਾ ਹਨਾ ਗਗਨ?
ਹਾਂ, ਸੂਆ ਦੂਜਾ।
ਦੋਸਤੋ, ਸੂਆ ਦੂਜਾ, ਕੇਲੇ ਫਲੀਆਂ ਵਰਗਾ ਨਿਖੜਵਾਂ ਥਣ ਤੇ ਚੋਂਚ ਬਾਜ ਵੀਰ ਕਹਿੰਦਾ ਹੈਗੀ ਇੱਕ ਨੰਬਰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਵੀਰਾਂ ਦੇ ਘਰੇ। ਦੋਸਤੋ, ਹੁਣ ਤੁਹਾਨੂੰ ਆਪਾਂ ਸ਼ਾਮ ਦੀ ਚਵਾਈ ਕਰਕੇ ਦਿਖਾਤੀ। ਜੇ ਕਿਸੇ ਮੇਰੇ ਵੀਰ ਦੇ ਮੱਝ ਝੋਟੀ ਪਸੰਦ ਆਉਂਦੀ ਹੈ ਤਾਂ ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰੋ। ਚਵਾਈ ਦੀ ਹੈਗੀ ਐਨ ਬਿਲਕੁਲ ਪੋਲੀ, ਆਹ ਦੇਖ ਸਕਦੇ ਹੋ ਦੋਸਤੋ। ਤੇ ਗਗਨ, ਮੰਗ ਲੈ ਚ ਵੀ ਮਾਰ ਦੇ। ਦੋਸਤੋ, ਚਵਾਈ ਬਿਲਕੁਲ ਐਨ ਗਾਵਾਂ ਵਾਲਾ ਫੋਕਾ ਚੋਣਾ। ਤੇ ਗਗਨ, ਰੇਟ ਕੀ ਹੋਊਗਾ ਇਹਦਾ ਲੈਣ ਦੇਣ ਵਾਲਾ ਵੀਰੇ?
ਰੇਟ ਉਧਰ ਕਰੋ ਜੀ, ਆ ਜਾਓ।
ਤੇ ਰੇਟ ਕੀ ਹੋਊਗਾ ਜੀ ਇਹਦਾ ਲੈਣ ਦੇਣ ਵਾਲਾ ਜੱਸ ਨੂੰ?
ਰੇਟ ਵੀਰੇ ਮੁੱਲ ਜਿੰਨਾ ਮਰਜ਼ੀ ਕਰ ਲਈ, 1.35 ਦੀ ਦੇਵਾਂਗੇ, ਮਾਨਤਾਨ ਕਰ ਦਿਆਂਗੇ ਜਿਹੋ ਜਿਹਾ ਬੰਦਾ ਹੋਵੇ।
ਮਾਨਤਾਨ ਤਾਂ ਹੋ ਜੂ 1.35 ਚੋਂ। ਦੋਸਤੋ, ਵੀਰਾਂ ਨੇ ਕੋਈ ਡੂਢ ਨਹੀਂ ਮੰਗਿਆ, ਕੋਈ 70 75 ਨਹੀਂ ਮੰਗਿਆ। ਤੁਹਾਨੂੰ ਆਪ ਨੂੰ ਹੀ ਪਤਾ ਵੀ ਲੱਖ 15 20 ਦੀਆਂ ਤਾਂ ਮੰਨ ਲਓ ਵੀ ਆਮ ਮੀਡੀਅਮ ਸਾਈਜ਼ 'ਚ ਮੱਝਾਂ ਮਿਲਦੀਆਂ ਨੇ। ਰੰਗ ਬੂਰਾ, ਸਿੰਗ ਗੋਲ, ਮਗਰ ਬੱਚਾ ਕੱਟੀ ਤੇ 11 ਕਿਲੋ 3 ਦਿਨਾਂ ਦੀ ਸੂਈ ਥੱਲੇ ਦੁੱਧ ਹਾਜ਼ਰ। ਲੈਣ ਦੇਣ ਵਾਲਾ ਰੇਟ 1,35,000, ਉਹ ਮਾਨਤਾਨ ਤੁਹਾਡਾ ਹੋਊਗਾ ਘਰੇ ਆਏ ਬੰਦੇ ਦਾ। ਜੇ ਕਿਸੇ ਮੇਰੇ ਵੀਰ ਦੇ ਮੱਝ ਪਸੰਦ ਆਉਂਦੀ ਹੈ ਤਾਂ ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਵੀਰ ਕਹਿੰਦੇ ਵੀ ਆਪਣੀ 11 ਕਿਲੋ ਦੁੱਧ ਦੀ ਗਾਰੰਟੀ ਹੋਊ, ਥਣ ਵੱਧ ਘੱਟ ਦੀ ਗਾਰੰਟੀ ਹੋਊ, ਭੂਰ ਛਰਲੇ ਦੀ ਗਾਰੰਟੀ ਹੋਊ ਤੇ ਭਾਰ ਬੋਝ ਦੀ ਗਾਰੰਟੀ ਹੋਊ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਰੇਟ ਜੈਨੂਅਨ 1,35,000। ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ ਜੀ।
6239099924, 97924।
62390 97924। ਦੋਸਤੋ, ਦੇਖ ਸਕਦੇ ਹੋ ਲੈਬ ਮਿਲਕਿੰਗ ਵਾਲਾ ਕੰਮ ਹੀ ਹੈ, ਤਕਰੀਬਨ 2.5-3 ਕਿਲੋ ਦੀ ਗਾੜੀ ਗਾੜੀ ਹੋਊਗੀ। ਤੇ ਵੀਰੇ ਮੰਗ ਲਿਆਂ ਚ ਵੀ ਹੁਣ ਚੋਕੀ ਦਿਖਾ ਦੇ, ਆਪਾਂ ਵੀਡੀਓ ਕੱਟਦੀ ਨਹੀਂ, ਵੀਡੀਓ ਥੋੜੀ ਦੋਸਤੋ ਲੰਮੀ ਦਾ ਹੋ ਜੂ, ਪਰ ਤੁਹਾਨੂੰ ਵੇਖਣ ਦਾ ਸਵਾਦ ਆ ਜਾਊਗਾ, ਕਿਉਂਕਿ ਜਿੱਥੇ ਮੱਝ ਨੇ ਲੱਤ ਧਾਰ ਲਈ ਨਾ ਤਾਂ ਲੱਤ ਚੱਕੀ ਹੈ ਤੇ ਚਵਾਈ ਬਿਲਕੁਲ ਐਨ 2 ਮਿੰਟਾਂ 'ਚ ਹੋਣ ਵਾਲੀ ਚਵਾਈ ਆ, ਬਿਲਕੁਲ ਐਨ ਪੋਲਾ ਚੋਣਾਗਾ।
ਗਗਨ, ਦੁੱਧ ਤਾਂ ਹੁਣ ਵੀ ਮਿਲਦੀ ਆ ਵੀਰੇ 11 ਤੋਂ ਬਾਹਰ ਹੀ ਹੋਊਗਾ ਨਾ?
ਵੀਰੇ 11 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ। ਜੇ ਕਿਸੇ ਨੇ ਫੋਨ।
ਦੋਸਤੋ, ਵੀਰ ਕਹਿੰਦਾ ਵੀ ਦੁੱਧ 11 ਤੋਂ ਵੱਧ ਹੀ ਹੋਊਗਾ, ਪਰ ਸੌਦਾ ਵੀਰ 11 ਮੰਨ ਕੇ ਕਰ ਲੈਣਾ। ਜੇ ਕੋਈ ਵੀਰ ਘਰੇ ਚੋ ਕੇ ਲੈ ਕੇ ਜਾਊਗਾ ਤਾਂ ਐ ਨਹੀਂ ਹੈਗਾ ਵੀ 11 ਹੀ ਨਿਕਲੂ, 12 ਵੀ ਹੋ ਸਕਦਾ, 12.5 ਵੀ ਹੋ ਸਕਦਾ, ਕਿਉਂਕਿ ਆਪਾਂ ਘੱਟ ਦੱਸਿਆਗਾ ਤੇ ਤੁਹਾਨੂੰ ਆਪ ਨੂੰ ਪਤਾ ਵੀ ਝੜ ਦਾ ਸਮਾਂਗਾ। ਅਸਲ 'ਚ ਜਿਹੜੀ ਮੱਝ ਆ 15 ਤੋਂ 20 ਦਿਨਾਂ ਦੇ ਵਿੱਚ ਦੁੱਧ ਤੇ ਆਉਂਦੀ ਆ, 3 ਦਿਨਾਂ 'ਚ ਤਾਂ ਮੱਝ ਥੱਲੇ ਬੋਲਾ ਹੀ ਹੁੰਦਾ ਗਾ, ਤੁਹਾਨੂੰ ਆਪ ਨੂੰ ਪਤਾ। ਆਹ ਦੇਖ ਸਕਦੇ ਹੋ ਦੋਸਤੋ, ਬਾਲਟੀ ਬਿਲਕੁਲ ਐ ਢਿੱਲੀ ਲਾਤੀ, ਬਾਲਟੀ ਕੋਈ ਛੋਟੀ ਨਹੀਂ, 10 ਕਿਲੋ ਵਾਲੀ ਬਾਲਟੀ ਆ ਵੀਰਾਂ ਕੋਲੇ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।